ਉਸ ਕਰਕੇ ਸਾਨੂੰ ਬਹੁਤ ਇਹਨਾਂ ਨਾਲ ਹੁਣ ਸਮਝ ਲਓ ਪਿਆਰੇ ਹੋ ਗਿਆ ਭਾਈ ਤੌਰ ਤੇ।
ਦਾ ਮਾਣ ਬਖਸ਼ਦੇ ਆ। ਹਾਂਜੀ ਹਾਂਜੀ ਹਾਂਜੀ।
ਹੋ ਜਾਂਦਾ ਜੀ ਬਿਲਕੁਲ।
ਜੋ ਇਹਨੀ ਡੀਲਿੰਗ ਕਰੀ ਹੈ ਇੰਨੀ ਕੋਈ ਏਜੰਸੀ ਵਾਲਾ ਨਹੀਂ ਕਰਦਾ ਹੈਗਾ।
ਠੀਕ ਹੈ ਜੀ।
ਤਾਂ ਇਹਨਾਂ ਦੇ ਪਿਆਰ ਮੁਹੱਬਤ ਨੂੰ ਹੀ ਅਸੀਂ ਬਦਲਾ ਬੈਠੇ ਆ।
ਘਰ ਵੀ ਮੁਬਾਰਕਾਂ ਬਹੁਤ ਬਹੁਤ। ਠੀਕ ਅੰਕਲ ਜੀ। ਲੈ ਬਾਈ। ਨਾ ਬਾਈ ਕੁਛ?
ਸਾਡੇ ਪਾਪਾ ਨੇ ਸਾਨੂੰ ਪੈਸੇ ਭੇਜੇ ਅਸੀਂ ਸੱਚ ਮੰਗਾਏ ਸੀਗੇ ਹੈਂ।
ਅੱਛਾ।
ਅ, ਸਾਡੇ ਦਾਦੇ ਦਾ ਅੱਜ ਬਰਥਡੇ ਸੀਗਾ ਦਾਦਾ ਕਹਿੰਦਾ ਸਾਨੂੰ ਆ ਮੈਨੂੰ ਵਧੀਆ ਟਰੈਕਟਰ ਲੱਗਦਾ ਸੀ ਹੈਂ। ਇਹਨਾਂ ਨੇ
ਅੱਛਾ।
ਹਾਂਜੀ ਹਾਂਜੀ।
ਲੈ ਬਾਈ ਤਕਰੀਬਨ ਹਜ਼ਾਰਾਂ ਦੀ ਗਿਣਤੀ 'ਚ ਟਰਾਲੀ ਖੜੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਐਤਵਾਰ ਦਾ ਦਿਨ ਹੈ, ਦਸਵੀਂ ਦਾ ਦਿਹਾੜਾ ਵੀ ਹੈਗਾ ਜੀ ਤੇ ਟਰੈਕਟਰ ਦੇਣ ਲੱਗਿਆ ਜੀ ਨਵਾਂ। ਤੇ ਸਿਰਫ ਮੈਂ ਤੇ ਮਾਮਾ ਹੀ ਆਏ ਹੋਏ ਆ ਤੇ ਬਾਈ ਨੇ ਹੀ ਸਾਡੇ ਲੋਕਲ ਆ ਟਰੈਕਟਰ ਲੈਣੇ ਵਾਲੇ। ਤੇ ਅੱਜ ਤੁਹਾਨੂੰ ਮਿਲਾਉਨੇ ਆ, ਟਰੈਕਟਰ ਦੱਸਦੇ ਕਿਹੜਾ ਦਿੱਤਾ, ਬਣੇ ਰਹੋ ਬਲੌਗ ਦੇ ਵਿੱਚ। ਤੇ ਲੋ ਜੀ ਮਿੱਤਰੋ, ਅੱਜ ਆਪਾਂ ਦਿੱਤਾ ਜੀ 30 60 DIHT ਚਾਰ ਸਪੀਡਾਂ ਵਾਲਾ ਟਰੈਕਟਰ। ਤੇ ਬਾਕੀ ਸਾਰੀਆਂ ਏਜੰਸੀਆਂ 'ਚ ਬੰਦ ਆ, ਦੇਖ ਸਕਦੇ ਹੋ। ਅੱਜ ਇਕੱਲੇ ਇੰਡੋ ਫਾਰਮ ਵਾਲੇ ਝੋਟੇ ਆਏ ਹੋਏ ਆ ਬਾਈ ਦੋ ਜਣੇ, ਮੈਂ ਤੇ ਮਾਮਾ। ਲੋ ਜੀ, ਟਰੈਕਟਰ ਆਪਾਂ ਨੇ ਹੋਰ ਵੀ ਦੇਣੇ ਸੀਗੇ ਇੱਕ ਦੋ, ਤੇ ਉਹ ਆਪਾਂ ਰੋਕ ਕੇ ਦਊਂਗੇ ਇੱਕ ਅੱਧਾ ਦਿਨ, ਕੱਲ੍ਹ ਨੂੰ ਜਾਂ ਪਰਸੋਂ ਨੂੰ। ਤੇ ਲੋ ਬਾਈ ਮੱਥਾ ਟੇਕ ਲਿਆ, ਮਾਮਾ ਵਰਤਾ ਰਿਹਾ ਲੱਡੂ। ਅੱਜ ਥੋੜਾ ਜਿਹਾ ਦਸਵੀਂ ਕਰਕੇ ਬਾਈ ਇੱਧਰ ਕੀਰਤਨ ਵੀ ਚੱਲ ਰਿਹਾ, ਉਹਦੀ ਥੋੜੀ ਆਵਾਜ਼ ਵਿੱਚ ਸੁਣਦੀ ਹੋਊਗੀ। ਚਲੋ ਵਧੀਆ ਗੱਲ ਹੈ। ਉਹ ਭਾਈ ਡਿਲੀਵਰੀ ਕਰ ਦਈਏ, ਅਸੀਂ ਵੀ ਜਾਣਾ ਅੱਜ ਥੋੜਾ ਜਿਹਾ ਕਿਤੇ ਕਾਹਲੀ ਹੈ। ਆਪਣੇ ਕੋਲ ਫੋਰ ਵੀਲ ਵੀ ਆਇਆ ਵਾ ਟਰੈਕਟਰ, ਦੇ ਬਾਰੇ ਵੀ ਜਾਣਕਾਰੀ ਦੇਣੀ ਛੋਟੀ ਜੀ। ਲੈ ਭਾਈ, ਤੇ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ। ਤੇ ਲੋ ਹੁਣ ਤੁਹਾਨੂੰ ਆਪਾਂ ਭਾਈ ਮਿਲਾਉਂਦੇ ਹਾਂ ਜਿਨ੍ਹਾਂ ਨੇ ਟਰੈਕਟਰ ਲੱਤਾ।
ਠੀਕ ਹੈ ਬਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਠੀਕ ਹੈ ਜੀ,
ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਰੱਖੇ। ਤੁਹਾਨੂੰ ਮੁਬਾਰਕਾਂ ਪੁੱਤਰ ਜੀ ਬਹੁਤ ਬਹੁਤ।
ਇਹਨਾਂ ਨੂੰ ਵੱਧ ਦਿਓ ਮਾਮਾ ਜੀ ਮੁਬਾਰਕਾਂ।
ਇਹਨੂੰ ਤਾਂ ਮੈਂ ਕਹਿੰਦਾ ਸੌਦਾ ਦੁਬਾਰਾ ਕਰਨ ਲੱਗ ਗਏ ਤੇ ਜਵਾਕ।
ਅੱਛਾ
ਕਹਿੰਦੇ ਪੈਸੇ ਦੇਤੇ ਹੁਣ ਕਹਿੰਦੇ ਮਾੜੇ ਮੋਟੇ ਮੋੜ ਦੇ ਥੋੜੇ ਬਹੁਤੇ ਵਿੱਚ ਤੇ।
ਅੱਛਾ,
ਮੈਂ ਕਿਹਾ ਵੀ ਟਰੈਕਟਰ ਦਵਾਇਆ ਕੋਈ ਹੋਰ।
ਦੋਹੇ ਚੜ੍ਹਤ ਤੇ ਚੜ੍ਹਤਾ ਹੈ।
ਬਸ ਨਹਿਲੇ ਦੋ ਜਹਿਲੇ ਆ ਨਹਿਲਾ ਨਹਿਲਾ ਵੀ ਨਹੀਂ ਹੈ।
ਆ ਜਾਓ ਹੁਣ, ਖੜੋ ਨਾਲ, ਬੋਲੋ ਹੁਣ।
ਦੱਸੋ ਭਾਈ।
ਸਾਰਿਆਂ ਨਾਲੋਂ ਸਸਤਾ ਟਰੈਕਟਰ ਆ, ਕਿਹਨੇ ਲੈਣਾ ਹੋਇਆ ਆਹੀ ਲਿਓ।
ਅੱਛਾ, ਸਸਤਾ ਸਾਰਿਆਂ ਨਾਲੋਂ,
ਵਧੀਆ ਵੀ ਹੈ।
ਨਾਲੇ ਵਧੀਆ ਵੀ ਹੈਗਾ ਨਾਲੇ ਜਾੜ ਵੀ ਸਾਰਿਆਂ ਨਾਲੋਂ ਜ਼ਿਆਦੇ ਹੈ।
ਵੈਰੀ ਗੁੱਡ ਵੈਰੀ ਗੁੱਡ
ਕੱਲਾ ਸਸਤਾ ਨਾ ਕਹੋ, ਵਧੀਆ ਵੀ ਕਹੋ ਨਾਲ। ਠੀਕ ਹੈ ਗੱਲ।
ਸਹੀ ਗੱਲ ਹੈ, ਸਹੀ ਗੱਲ।
ਕਿਹੜੀ ਕਿਹੜੀ ਕਲਾਸ ਚ ਪੜ੍ਹਦੇ ਆ?
ਫੋਰਥ ਦੂਜੀ।
ਦੂਜੀ ਚ, ਠੀਕ ਆ। ਨਹੀਂ ਹੁਣ ਜਿਹੜੀਆਂ ਗੱਲਾਂ ਅੰਦਰ ਮਾਰਦੇ ਤੋਰੇ ਵੀ ਮਾਰੋ ਮੜੀਆਂ ਹੁਣ।
ਚਲੋ। ਹੁਣ ਤਾਂ ਚੁੱਪ ਜਿਹੀ ਕਰਕੇ।
ਹਾਂ,
ਹੈ ਪੁੱਤ
ਕਿੰਨਾ ਕਿੰਨਾ ਰੇਟ ਘਟਾਉਂਦੇ ਤੇ ਰੇਟਰ ਦਾ ਦੁਬਾਰਾ ਹੀ ਹੁਣ ਇਹ?
ਕਰੋ ਕੋਈ ਵਿਚਾਰ ਪੇਸ਼।
ਹੋ ਠੀਕ ਹੈ ਪੁੱਤ?
ਹਾਂਜੀ ਹਾਂਜੀ।
ਤੇ ਬਾਈ ਜੀ ਕਹਿੰਦੇ ਸਪੈਸ਼ਲ ਬਾਹਰ ਤੋਂ ਪਰਪਿੰਦਰ ਤੇ ਜਿਹਦਾ ਕਿਆ ਨਾਮ ਜੀ ਆਪਣਾ?
ਮਨਪ੍ਰੀਤ ਜੀ।
ਮਨਪ੍ਰੀਤ, ਹਾਂਜੀ।
ਮਨਪ੍ਰੀਤ ਦਾ ਫੋਨ ਆਇਆ ਵੀ ਟਰੈਕਟਰ ਇੰਡੋ ਫਾਰਮ ਲੈਣਾ ਹੈ।
ਜਿਹੜਾ ਬਾਈ ਇਟਲੀ ਵਿੱਚ ਆ ਬੜਾ ਬੇਟਾ ਉਹਦਾ ਤਾਂ ਮੈਨੂੰ ਵੀ ਕਈ ਵਾਰ ਬਹੁਤ ਟਾਈਮ ਤੋਂ ਜੁੜੇ ਹੋਏ ਨੇ ਆਪਣੇ ਨਾਲ ਵੀਡੀਓ ਵਗੈਰਾ ਤੇ।
ਹਾਂ ਫੋਨ ਆਇਆ ਤਾਂ। ਹਾਂ ਵੀਡੀਓ ਵੀ ਦੇਖਦੇ ਨੇ ਆਪਣੀ।
ਉਹਨਾਂ ਨੇ ਹੀ ਵੀਰ ਨੇ ਸਪੈਸ਼ਲ ਕਿਹਾ ਵੀ ਤੁਸੀਂ ਰੋਪੜ ਤੋਂ ਹੀ ਟਰੈਕਟਰ ਲੈਣਾ।
ਰੋਪੜ ਤੋਂ ਲਿਓ।
ਹਾਂਜੀ।
ਹੋਰ ਤੋਂ ਕੰਪਨੀ ਏਜੰਸੀ ਤੋਂ ਫੋਨ ਆਉਂਦਾ ਬਾਈਆਂ ਨੂੰ।
ਅੱਛਾ ਜੀ।
ਅਹ ਗੁਆਂਢੀਆਂ ਦਾ ਵੀ ਫੋਨ ਆਉਂਦਾ ਪਰ ਉਹ ਸਪੈਸ਼ਲ ਕਿਹਾ ਵੀ ਟਰੈਕਟਰ ਜੱਗੂ ਨੂੰ ਤੋਂ ਲੈਣਾ ਜਾ ਕੇ ਤੇ ਲੈਣਾ ਵੀ ਇੰਡੋ ਫਾਰਮ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਤੇ ਪਰਪਿੰਦਰ ਦਾ ਬਾਈ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਮਿੱਤਰਾ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਮਨਪ੍ਰੀਤ ਵੀਰੇ ਤੈਨੂੰ ਬਹੁਤ ਤਰੱਕੀਆਂ ਬਖਸ਼ੇ ਮਹਾਰਾਜ।
ਠੀਕ ਹੈ ਜੀ।
ਜਿਉਂਦੇ ਵਸਦੇ ਰਹੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ।
ਹਾਂ ਬਾਕੀ ਬਾਈ ਨਾ ਕਰ।
ਹੋਰ ਜੀ ਅੰਕਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ ਟਰੈਕਟਰ ਦੀਆਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਜੀ। ਹਾਂਜੀ ਹਾਂਜੀ।
ਤੇ ਐਂ ਦੱਸੋ ਵੀ ਇੰਡੋ ਫਾਰਮ ਲੈਣ ਦਾ ਮੂਡ ਕਿਵੇਂ ਬਣਿਆ ਤੁਹਾਡਾ ਜੀ?
ਬਾਜੀ ਅਸੀਂ ਆਹ ਕੋਲ ਪੰਜਾਬ ਵਾਲਿਆਂ ਤੋਂ ਲੈਣ ਆਏ ਤੇ ਜੀ ਰੋਟਾਵੇਟਰ।
ਠੀਕ ਹੈ ਜੀ।
ਉੱਥੇ ਤੇ ਫਿਰ ਅਸੀਂ ਇੰਡੋ ਫਾਰਮ ਵੱਲ ਆ ਗਏ ਚੈੱਕ ਦੇਖਣੇ ਜੀ।
ਹਾਂਜੀ।
ਉਹ ਤੋਂ ਬਾਅਦ ਸਾਨੂੰ ਭਾਜੀ ਹੋਣਾ ਦਾ ਸੁਭਾਅ ਇੰਨਾ ਚੰਗਾ ਲੱਗਿਆ ਵੀ ਸਾਨੂੰ ਮੱਲੋ ਮੱਲੀ ਤੇ ਸਾਨੂੰ ਮੱਲੋ ਮੱਲੀ ਇਹਨਾਂ ਦਾ ਸੁਭਾਅ ਦੇਖ ਕੇ ਜਾਂ ਇਹਨਾਂ ਦੀ ਡੀਲਿੰਗ ਦੇਖ ਕੇ ਸਾਨੂੰ ਕਿਸੇ ਹੋਰ ਏਜੰਸੀ 'ਚ ਜਾਣ ਦਾ ਮੌਕਾ ਹੀ ਨਹੀਂ ਮਿਲਿਆ
ਠੀਕ ਹੈ ਜੀ। ਹਾਂ। ਅੱਛਾ ਜੀ। ਠੀਕ
ਵੈਰੀ ਗੁੱਡ
ਜੋ ਇਹਨਾਂ ਨੇ ਸਾਨੂੰ ਡੀਲਿੰਗ ਕਰੀ ਹੈ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਇੰਨਾ ਮਾਣ ਬਖਸ਼ਦੇ ਹੋ।
ਤੇ ਉਸ ਕਰਕੇ ਸਾਨੂੰ ਬਹੁਤ ਇਹਨਾਂ ਨਾਲ ਹੁਣ ਸਮਝ ਲਓ ਪਿਆਰੇ ਹੋ ਗਿਆ ਭਾਈ ਤੌਰ ਤੇ।
ਹਾਂਜੀ ਹਾਂਜੀ ਹਾਂ।
ਹੋ ਜਾਂਦਾ ਜੀ, ਬਿਲਕੁਲ।
ਜੋ ਇਹਨੀ ਡੀਲਿੰਗ ਕਰੀ ਹੈ ਇੰਨੀ ਕੋਈ ਏਜੰਸੀ ਵਾਲਾ ਨਹੀਂ ਕਰਦਾ ਹੈਗਾ।
ਠੀਕ ਹੈ ਜੀ।
ਤਾਂ ਇਹਨਾਂ ਦੇ ਪਿਆਰ ਮੁਹੱਬਤ ਨੂੰ ਹੀ ਅਸੀਂ ਬਦਲਾ ਬੈਠੇ ਆ ਟਰੈਕਟਰ ਜੀ।
ਘਰ ਵੀ ਗਏ ਸੀ ਆਪਾਂ ਅੰਕਲਾਂ ਦੇ ਜੀ,
ਹਾਂਜੀ ਹਾਂ
ਹੈ ਜੀ।
ਆਪਣਾ ਵੀ ਬਹੁਤ ਮਾਣ ਇੱਜ਼ਤ ਕਰਿਆ ਕਰਾਂਗੇ ਇਹਦਾ।
ਕਰ ਵੀ ਗਏ ਤੇ। ਸਾਡੀ ਭੈਣ ਵੀ ਆ ਉੱਥੇ ਬਾਈ ਇਹਨਾਂ ਦੇ ਪਿੰਡ।
ਤੇ
ਔਰ ਮਾਜਰਾ।
ਮੈਂ ਤਾਂ ਇਹੀ
ਠੀਕ ਹੈ ਜੀ।
ਹਾਂ ਸਿਸਟਰ ਵੀ ਆ ਸਾਡੀ।
ਸਾਰੇ ਜਿੰਨੇ ਤੁਹਾਡੇ ਸਰੋਤੇ ਆ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਭਈ ਜਦੋਂ ਵੀ ਕੋਈ ਟਰੈਕਟਰ ਲੈਣਾ ਭਈ ਇਹਨਾਂ ਭਾਜੀ ਹੋਣਾ ਨਾਲ ਡੀਲਿੰਗ ਕਰੋ। ਇਹਨਾਂ ਦੀ ਡੀਲਿੰਗ
ਕੋਈ ਗੱਲ ਨਹੀਂ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਦੇਖ ਕੇ ਹੀ ਤੁਸੀਂ ਟਰੈਕਟਰ ਆਪਣੇ ਆਪ ਇਹੀ ਲਓਗੇ। ਬਾਕੀ ਟਰੈਕਟਰ 'ਚ ਵੀ ਕੋਈ ਕਮੀ ਨਹੀਂ ਅਸੀਂ ਬਹੁਤ ਦੇਖੇ ਚੱਲਦੇ ਇਹ।
ਬਾਕੀ ਬਾਕੀ ਇੱਕ ਹੋਰ ਵੀ ਅੰਕਲ ਨੇ ਆਪਾਂ ਨੂੰ ਕਈ ਜਣੇ ਫੋਨ ਕਰਦੇ ਰਹੇ ਵੀ ਤੁਸੀਂ ਆ ਜਾਓ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਪਹਿਲਾਂ ਇੱਕ ਇੱਕ ਦੋ ਵਾਰ ਆਪਣੇ ਕੋਲ ਆਏ ਵੀ ਆ ਟਰੈਕਟਰ ਦੇਖ ਕੇ ਗਏ ਚਲਾ ਕੇ।
ਹਾਂ ਸਹੀ ਗੱਲ ਹੈ ਜੀ।
ਤੇ ਬਾਕੀ ਚਲੋ, ਪਹਿਲਾਂ ਇਹਨਾਂ ਕੋਲ ਮੈਸੀ ਟਰੈਕਟਰ ਸੀਗਾ 245, ਉਹ ਵੀ ਬਹੁਤ ਸਾਫ਼ ਸੀਗਾ ਟਰੈਕਟਰ।
ਹੂੰ ਹੂੰ ਹੂੰ।
ਉਹ ਆਪਣਾ ਫਿਰ ਪਿੰਡੇ ਲੈ ਲਿਆ ਜੀ।
ਪਿੰਡੇ ਲੈ ਲਏ ਜੀ।
ਠੀਕ ਹੈ ਜੀ, ਚਲੋ ਵਧੀਆ ਜੀ।
ਠੀਕ ਵੀ ਗਿਆ। ਟਰੈਕਟਰ ਸਾਫ ਵੀ ਸੁਥਰਾ ਦਾ ਇਹਨਾਂ ਦਾ ਹੀ ਆਪਣਾ ਵਧੀਆ ਵਧੀਆ ਟਰੈਕਟਰ ਦਾ ਬਹੁਤ ਜ਼ਿਆਦਾ।
ਨਹੀਂ, ਬਹੁਤ ਸਾਫ਼ ਟਰੈਕਟਰ ਤਾਂ ਜੀ। ਠੀਕ ਹੈ ਜੀ, ਸਿਰਫ ਆਪਣੀ ਉਹ ਖੇਤੀ ਕਰਦੇ ਨੇ ਅੰਕਲ ਜੀ ਨੇ।
ਹਾਂ ਹਾਂ ਬਿਲਕੁਲ ਬਿਲਕੁਲ।
ਤੇ
ਬਾਕੀ ਸਾਡੇ ਇਹਦੇ ਨਾਲ ਦੇ ਦੋ ਕੰਗ ਹੈ ਸਾਡੇ ਗੁਆਂਢ 'ਚ ਰਹਿੰਦੇ ਪਿੰਡ 'ਚ ਜੀ।
ਹਾਂਜੀ, ਉਹਨਾਂ ਕੋਲ ਹੈਗੇ ਨੇ,
ਉਹਨਾਂ ਕੋਲ ਹੈਗੇ ਉਹਨਾਂ ਨੂੰ ਦੇਖ ਕੇ ਫਿਰ ਅਸੀਂ ਹੋਰ ਵੀ ਜ਼ਿਆਦਾ ਹੋ ਗਏ ਭਈ।
ਉਹ ਵੀ ਆਪਣੇ ਕੋਲੇ ਦਿੱਤੇ ਹੋਏ ਨੇ ਬਾਈ ਇਹਨਾਂ ਨੂੰ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ।
ਤੇ
ਜਦੋਂ ਮੰਮੀ ਆਪਾਂ ਨੇ ਅਸੀਂ ਕਰੀ ਮੈਂ ਜੱਦੀ ਗਏ ਵੇ ਆ।
ਉਹ ਤਾਂ 21 ਚ ਗਿਆ ਇੱਕ 21 ਚ ਗਿਆ ਦੂਜਾ 22 ਚ ਗਿਆ।
ਇੱਕ ਆਪਾਂ ਨੇ ਦਿੱਤਾ ਵਾ 30 48,
ਇੱਕ ਤੀਹ
ਇੱਕ 30 48 2021 ਚ ਲੈ ਗਏ ਸੀਗੇ ਉਹ।
21 ਚ ਦਿੱਤੇ ਵੇ ਆ ਜੀ।
ਹਾਂ ਤੀਹ ਪਚਵੰਜਾ।
30 55 ਫਿਰ 22 ਚ ਲੈ ਗਏ।
ਅੱਛਾ ਜੀ,
ਹਾਂ ਦੂਜਾ ਟਰੈਕਟਰ ਬੜਾ ਹਾਲੈਂਡ ਵੇਚ ਕੇ ਫੇਰ ਲੈ ਗਏ ਨੇ ਆਪਣਾ
ਅਸੀਂ
ਠੀਕ ਹੈ ਜੀ, ਠੀਕ ਹੈ,
55
ਉਹਨਾਂ ਨੂੰ ਇਹ ਦੇਖ ਕੇ ਕੁਝ ਭਾਜੀ ਹੋਣਾ ਦੇ ਸੁਭਾਅ ਨੂੰ।
ਚਲੋ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਤੁਸੀਂ ਇੰਨਾ ਮਾਣ ਸਤਿਕਾਰ
ਠੀਕ ਹੈ ਜੀ। ਇਹ
ਇਸ ਕਰਕੇ ਅਸੀਂ
ਬਖਸ਼ਦੇ ਸਾਨੂੰ।
ਮਾਮਾ ਦਾ ਭਾਈ ਹਰੇਕ ਦੇ ਉਹਦੇ ਵਿੱਚ ਹੋ ਜਾਂਦਾ।
ਨਹੀਂ ਡੀਲਿੰਗ ਨਹੀਂ ਇੰਨੀ ਵਧੀਆ ਕੋਈ ਵੀ ਦਿੰਦਾ ਜੀ।
ਹਾਂਜੀ, ਇਹ ਆਪਣੇ ਨਾਲ
ਹਾਂਜੀ। ਨਹੀਂ ਜੇ ਆਪਾਂ ਇੱਕ ਵਾਰੀ ਤੁਹਾਡੇ ਕੋਲ ਆ ਗਏ ਫੋਨ ਕਰੀ ਜਾਂਦੇ ਪਰ ਇਹ ਭਾਜੀ ਹੋਣੀ ਕਦੇ ਸਾਨੂੰ ਫੋਨ ਨਹੀਂ ਕਰੇ ਅਸੀਂ ਆਪਣਾ ਰਾਬਤਾ ਬਣਾ ਕੇ ਇਹਨਾਂ ਨਾਲ ਰੱਖਿਆ।
ਬਿਲਕੁਲ ਜੀ, ਬਿਲਕੁਲ ਜੀ। ਸਗੋਂ ਅੰਕਲ ਜੀ ਨੇ ਫੋਨ ਕਰਿਆ ਦੋ ਤਿੰਨ ਵਾਰ।
ਤੇ ਸਭ ਤੋਂ ਬੜੀ ਗੱਲ ਆ ਸਾਨੂੰ ਬਹੁਤ ਚੰਗੀ ਲੱਗੀ।
ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਨਹੀਂ ਤੁਹਾਡਾ ਵੀ ਸੁਭਾਅ ਬੜਾ ਵਧੀਆ ਜੀ। ਇਕੱਲਾ ਸਾਡਾ ਵੀ ਨਹੀਂ ਤੇ ਤੁਸੀਂ ਦਿਲ ਤੋਂ ਆਪਣੇ ਤੋਂ ਸੁਭਾਅ ਤੋਂ ਬੜੇ ਚੰਗੇ ਹੋ ਜੀ ਇਹ ਨਹੀਂ ਗੱਲ।
ਬਿਲਕੁਲ ਜੀ, ਬਿਲਕੁਲ।
ਤੇ ਮਹਾਰਾਜ ਤੁਹਾਡਾ ਵੀ ਧੰਨਵਾਦ ਕਰੇ ਜੀ ਤੁਹਾਨੂੰ ਤਰੱਕੀਆਂ ਬਖਸ਼ੇ ਤੰਦਰੁਸਤੀਆਂ ਬਖਸ਼ਣ ਏਦਾਂ ਹੀ ਠੀਕ ਠਾਕ ਐਨ ਵਧੀਆ।
ਠੀਕ ਹੈ, ਚਲੋ ਠੀਕ ਹੈ ਮਾਮਾ ਜੀ, ਓਕੇ ਜੀ।
ਠੀਕ ਹੈ ਓਕੇ ਜੀ। ਉਹ ਤਾਂ ਦੂਜੀ ਵੀਡੀਓ ਬਣਾ ਲਿਆ ਭੁੱਲ ਨਾ ਜਾਏ।
ਹਾਂਜੀ, ਬਣਾ ਲੈਣੇ ਆ ਜੀ। ਆਪਾਂ ਦਿੱਤਾ ਜੀ 30 60 ਇਹਨਾਂ ਨੂੰ DIHT 16 9 28 ਦੇ ਟਾਇਰਾਂ ਦੇ ਵਿੱਚ, ਨਵੇਂ ਪਲੇਟਫਾਰਮ ਵਾਲਾ ਟਰੈਕਟਰ। ਹੋਰ ਭਾਈ ਕਹਿਣਾ ਕੋਈ ਵਿਚਾਰ ਪੇਸ਼ ਕਰਨਾ ਹੋਰ?
ਨਹੀਂ।
ਹਾਂ ਤੈਂ ਭਾਈ।
ਆ।
ਵਧੀਆ ਵੀ ਹੈਗਾ ਨਾਲੇ ਇਹਦਾ ਕਿਹੜਾ ਹੈ? ਵੈਸੇ ਲੋਕੀ ਕਹਿੰਦੇ ਵੀ ਆ ਖੜ ਖੜ ਕਰਦਾ ਇਹਦੀ ਕਿਹੜੀ ਨ- ਉਹ ਹੁੰਦੀ ਹੁੱਕ ਹੀ ਉਹ ਪਤਲੀ ਹੁੰਦੀ ਤਾਂ ਕਰਕੇ ਕਰਦਾ।
ਅੱਛਾ, ਤੂੰ ਉਹਦਾ ਨੁਕਸ
ਜਿਹਨੂੰ ਨਹੀਂ ਪਤਾ ਸੀਗਾ ਸੋਚ ਅਜੇ ਵੀ ਸੋਚ ਲੈ ਇਹਦੇ ਵਿੱਚ ਜਾਨ ਵੀ ਬਥੇਰੀ ਹੈ ਨਾਲੇ ਪਰਫੈਕਟ ਸੀਟਾਂ ਹੁੰਦੀਆਂ।
ਅੱਛਾ। ਤੂੰ ਮੈਨੂੰ ਐਂ ਦੱਸ, ਤੂੰ ਨੁਕਸ ਕੱਢਦਾ ਕਿ ਇਹਦੇ ਉਹ ਦੱਸ ਗੁਣ ਦੱਸਦਾ? ਚੱਲ ਬਾਈ ਕੋਈ ਗੱਲ ਨਹੀਂ। ਤੇ ਇਹ ਭਾਈ ਇਹ ਜਿਹੜੇ ਦੋਨੋਂ ਬੇਟੇ ਨੇ, ਇਹ ਸਾਡੇ ਜਿਹੜਾ ਇਟਲੀ ਵਾਲਾ ਵੀਰ ਆ ਪਰਪਿੰਦਰ ਸਿੰਘ, ਉਹਦੇ ਬੇਟੇ ਆ।
ਹਾਂਜੀ
ਠੀਕ ਆ। ਕਿਆ ਕਹਿਣਾ ਡੈਡੀ ਨੂੰ, ਕਹਿਣਾ ਕੁਛ? ਹਾਂ, ਤੈਂ ਕਹਿਣਾ ਭਾਈ ਕੁਛ?
ਸਾਡੇ ਪਾਪਾ ਨੇ ਸਾਨੂੰ ਪੈਸੇ ਭੇਜੇ ਅਸੀਂ ਸੱਚ ਮੰਗਾਏ ਸੀਗੇ ਹੈਂ।
ਅੱਛਾ।
ਸਾਡੇ ਦਾਦੇ ਦਾ ਅੱਜ ਬਰਥਡੇ ਸੀਗਾ ਦਾਦਾ ਕਹਿੰਦਾ ਸਾਨੂੰ ਆ ਮੈਨੂੰ ਵਧੀਆ ਟਰੈਕਟਰ ਲੱਗਦਾ ਸੀ ਹੈਂ। ਇਹਨਾਂ ਨੂੰ ਇੱਥੇ ਲਿਆਏ ਦਾਦਾ ਕਹਿੰਦਾ ਮੈਨੂੰ ਆਹ ਤੁਸੀਂ ਟਰੈਕਟਰ ਦੇਖਣ ਆਏ ਹੋਣੇ ਮੈਨੂੰ ਲੱਗਦਾ ਦਵਾਨ ਨਹੀਂ ਆਏ।
ਅੱਛਾ।
ਹੈਂ ਜਦੋਂ ਬਾਬੇ ਨੂੰ ਅਸੀਂ ਆਪਣੇ ਨੂੰ ਪੈਸੇ ਦਿੱਤੇ ਬਾਬਾ ਕਹਿੰਦਾ ਆਹ ਕਾਹਦੇ ਵਾਸਤੇ? ਮੈਂ ਕਿਹਾ ਬਾਬਾ ਆਹ ਲਓ ਤੁਹਾਡੇ ਪੈਸੇ ਇਹ ਇਹ ਲੈਣਾ ਹੈ ਆਪਾਂ।
ਜਾਣੀ ਕਿ ਤੁਸੀਂ ਬਾਬੇ ਨੂੰ ਪਹਿਲਾਂ ਨਹੀਂ ਦੱਸਿਆ?
ਨਾ।
ਅੱਛਾ। ਅੰਕਲ ਜੀ ਦੇਖ ਲਓ, ਨਿਆਣਿਆਂ ਨੇ ਸਾਰਾ ਕੁਝ ਦੱਸਤਾ, ਤੁਸੀਂ ਦੱਸਿਆ ਨਹੀਂ, ਨਿਆਣਿਆਂ ਨੇ ਦੱਸ। ਤੁਹਾਡਾ ਜਨਮ ਦਿਨ ਹੈ ਜੀ ਅੱਜ?
ਹਾਂਜੀ ਹਾਂਜੀ।
ਚਲੋ ਮੁਬਾਰਕਾਂ ਤੁਹਾਨੂੰ ਜਨਮ ਦਿਨ ਦੀਆਂ ਵੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਦੇਖ ਲਓ ਭਾਈ, ਕਹਿ ਦਿੰਦੇ ਵੀ ਨਿਆਣੇ ਜਿਹੜੀ ਵੀ ਗੱਲ ਹੁੰਦੀ ਸਾਰਾ ਕੁਝ ਦੱਸ ਦਿੰਦੇ, ਇਹਨਾਂ ਦੇ ਅੰਦਰ ਕੁਝ ਨਹੀਂ ਰਹਿੰਦਾ ਹੈਗਾ। ਠੀਕ ਹੈ ਜੀ। ਤੇ ਅੰਦਰ ਵੀ ਜਦੋਂ ਬੈਠੇ ਸੀ ਪੈਸੇ ਗਿਣਦੇ ਸੀ ਟਰੈਕਟਰ ਦੇ, ਤੇ ਬੱਚੇ ਕਹਿੰਦੇ ਭਾਈ, ਕਹਿੰਦੇ ਹੁਣ ਪੈਸੇ ਦੱਸੋ ਕਿੰਨੇ ਘਟਾਉਣੇ ਤੁਸੀਂ ਹੋਰ। ਠੀਕ ਆ, ਬਹੁਤ ਹਾਸੀ ਆਈ। ਹੋਰ ਵੀ ਗੱਲਾਂ ਇਹਨਾਂ ਨੇ ਖਾਸੀ ਵਧੀਆ ਵਧੀਆ ਕਰੀਆਂ, ਹੁਣ ਥੋੜ੍ਹੇ ਜਿਹੇ ਬੋਲੇ ਨਹੀਂ, ਕੈਮਰੇ ਮੂਹਰੇ ਜੱਗ ਗਏ। ਤੇ ਅੱਜ ਕੱਲ੍ਹ ਜਿੱਦਾਂ ਵੀ ਬੱਚੇ ਫੋਨ 'ਚ ਦੇਖਦੇ ਆ ਗੱਲਾਂ ਬਾਤਾਂ ਸਾਰਾ ਕੁਛ, ਤੇ ਬਹੁਤ ਫਰਕ ਪੈ ਗਿਆ ਬਾਈ ਪਹਿਲਾਂ ਪਹਿਲਾਂ ਤੇ ਹੁਣ ਦੇ ਟਾਈਮ 'ਚ। ਠੀਕ ਹੈ ਜੀ, ਜਿਹੜੀਆਂ ਗੱਲਾਂ ਬਾਤਾਂ ਅੱਗੇ ਨਿਆਣਿਆਂ ਨੂੰ 12 13 ਸਾਲ 'ਚ ਪਤਾ ਲੱਗਦਾ, ਉਹ ਅੱਜ ਕੱਲ੍ਹ 4-5 ਸਾਲ ਦੇ ਬੱਚਿਆਂ ਨੂੰ ਆਮ ਪਤਾ ਹਰੇਕ ਗੱਲ। ਠੀਕ ਹੈ ਜੀ। ਤੇ ਹੁਣ ਜਿੰਨੇ ਵੀ ਆਪਣੇ ਕੋਲ 25 ਵਾਲੇ ਟਰੈਕਟਰ ਆਏ ਆ 2025 ਵਾਲੇ, ਉਹਦੇ ਵਿੱਚ ਇੱਕ ਦੋ ਚੀਜ਼ਾਂ ਦਾ ਚੇਂਜ ਕਰਿਆ ਜੀ, ਜਿਵੇਂ ਕਿ ਲਿਫਟ ਕੈਪੈਸਿਟੀ ਇਹਦੀ ਵਧਾਈ ਹੈ ਜੀ, 2200 ਕੇਜੀ ਦੀ ਲਿਫਟ ਕੈਪੈਸਿਟੀ ਕੀਤੀ ਆ। ਠੀਕ ਆ, ਬਾਕੀ ਤਾਂ ਤਕਰੀਬਨ ਸੇਮ ਹੀ ਆ। ਇੱਕ ਥੋੜ੍ਹਾ ਜਿਹਾ ਪਿਛਲੀਆਂ ਹਿੱਸੇ ਨੂੰ ਵੀ ਇਹਨਾਂ ਨੇ ਥੋੜ੍ਹੀ ਸਪੋਰਟ ਲਾਈ ਆ। ਇਹ ਤੋਂ ਇਲਾਵਾ ਪਲੇਟਫਾਰਮ ਲਾਇਆ ਇਹਦਾ। ਠੀਕ ਹੈ ਜੀ, ਦੋਨੇ ਪਾਸੇ ਸਟੈਪ ਦਿੱਤੇ ਆ ਪਲੇਟਫਾਰਮ ਨੂੰ। ਤੇ ਬਾਕੀ ਤਾਂ ਤਕਰੀਬਨ ਸੇਮ ਹੀ ਟਰੈਕਟਰ ਜਿਹੜਾ ਆਪਣਾ ਅੱਗੇ ਆਉਂਦਾ ਸੀਗਾ। ਹੋਰ ਕੋਈ ਜੇ ਕੋਈ ਆਇਆ ਚੇਂਜਸ ਇਸ ਬਹੁਤ ਜਿਹੜੀਆਂ ਗੱਲਾਂ ਜਿੱਦਾਂ ਵੀ ਆਪਾਂ ਨੂੰ ਕਸਟਮਰ ਕਹਿੰਦਾ ਹੈ ਵੀ ਆਹ ਚੀਜ਼ ਇੱਦਾਂ ਚਾਹੀਦੀ, ਆਪਾਂ ਤਾਂ ਜਦੋਂ ਵੀ ਕੋਈ ਕੰਪਨੀ ਦਾ ਬੰਦਾ ਆਉਂਦਾ ਹੈ ਆਪਾਂ ਹਰੇਕ ਵਾਰ ਦੱਸਦੇ ਉਹਨਾਂ ਨੂੰ। ਫਿਰ ਇੱਦਾਂ ਹੋਈ ਜਾਂਦਾ ਥੋੜ੍ਹਾ ਜਿਹਾ ਰੇਟ ਦਾ ਵੀ ਫਰਕ ਪਈ ਜਾਂਦਾ, ਜਿਵੇਂ ਹੁਣ ਆਹ ਪਲੇਟਫਾਰਮ ਚੇਂਜ ਕੀਤੇ ਦਾ ਥੋੜ੍ਹਾ ਰੇਟ ਦਾ ਫਰਕ ਪੈ ਗਿਆ। ਠੀਕ ਹੈ ਜੀ, ਇਹ ਤਾਂ ਚਲੋ ਜੋ ਵੀ ਹੁੰਦਾ ਬਾਈ ਕੰਪਨੀ ਵੱਲੋਂ ਹੁੰਦਾ ਹੈ। ਆਪਣੇ ਕੋਲ ਅੱਜ ਫੋਰ ਵੀਲ ਵੀ ਆਇਆ ਟਰੈਕਟਰ।
ਤੇ ਪਹਿਲਾਂ ਜਿਹੜਾ ਆਪਣਾ 4 ਵੀਲ ਆਉਂਦਾ ਸੀਗਾ, ਉਹ 2 ਸਪੀਡ ਦੇ ਵਿੱਚ ਆਉਂਦਾ ਸੀ ਟਰੈਕਟਰ। ਹੁਣ ਕੰਪਨੀ ਨੇ ਅੱਜ ਟਰੈਕਟਰ ਭੇਜਿਆ ਆਪਾਂ ਨੂੰ। ਇਹ ਵੈਸੇ ਆਪਣੇ ਕੋਲ ਟੈਸਟਿੰਗ ਵਾਸਤੇ ਆਇਆ ਟਰੈਕਟਰ। ਇਹ ਹਜੇ ਟਰੈਕਟਰ ਉੱਦਾਂ ਲਾਂਚ ਨਹੀਂ ਕਰਿਆ, ਟੈਸਟਿੰਗ ਵਾਸਤੇ ਆਇਆ ਵਾ ਟਰੈਕਟਰ। ਇਹਨੂੰ 4 ਸਪੀਡ ਵਾਲਾ ਗੇਅਰ ਲਾਇਆ ਹੋਇਆ, ਉਹ ਦੇਖੋ ਥੱਲੇ। ਠੀਕ ਹੈ ਜੀ। ਬਾਕੀ ਇਹਦਾ ਚਲਾ ਕੇ ਕਿੱਦਾਂ ਦੇਖੋਗੇ ਇਹਨੂੰ, ਆਪਣੇ ਇੱਕ ਦੋ ਵੀ ਜਿਹੜੇ ਉਹਨਾਂ ਨੂੰ ਦੇਖ ਕੇ ਆਪਾਂ ਟੈਸਟਿੰਗ ਵਗੈਰਾ ਆਪ ਵੀ ਦੇਖਾਂਗੇ ਘਰਾਂ ਚਲਾ ਕੇ। ਫਿਰ ਸ਼ਾਇਦ ਹੋ ਸਕਦਾ ਵੀ ਕੁਛ ਕੁ ਟਾਈਮ ਬਾਅਦ ਕੰਪਨੀ ਆਪਾਂ ਨੂੰ 4 ਵੀਲ ਦੇ ਵਿੱਚ ਵੀ ਚਾਰ ਸਪੀਡਾਂ ਵਾਲਾ ਟਰੈਕਟਰ ਦੇ ਦੇਵੇ। ਆ ਦੇਖੋ ਇਹਨੂੰ ਗੇਅਰ ਲੱਗਿਆ ਵਾ, ਤੋਰਾ ਇਹਦਾ ਸੇਮ ਆ ਦੂਜੇ ਟਰੈਕਟਰ ਜਿੰਨਾ ਹੀ। ਬਾਕੀ ਇੱਕ ਵਾਰ ਆਪਾਂ ਚਲਾ ਕੇ ਟੈਸਟਿੰਗ ਕਰਕੇ ਕੰਪਨੀ ਨੂੰ ਵੀ ਦੱਸਣਾ ਬਾਈ ਕਿੱਦਾਂ ਹੈ ਟਰੈਕਟਰ, ਕੀ ਇਹਦੇ 'ਚ ਕੋਈ ਕਮੀ ਹੈ, ਕੋਈ ਲੋੜ ਹੈਗੀ ਸੁਧਾਰ ਕਰਨ ਦੀ। ਤੇ ਬਾਕੀ ਦੇਖਦੇ ਹਾਂ ਕਿੱਦਾਂ ਬਣਦਾ। ਇੱਕ ਆਪਣੇ ਕੋਲ ਅੱਜ ਹੋਰ ਨਵਾਂ ਆਇਆ ਹੈ 3055। ਦੋ ਟਰੈਕਟਰ ਆਪਣੇ ਅੰਦਰ ਖੜੇ ਨੇ, ਕੱਢੇ ਨਹੀਂ ਹੈਗੇ। ਆਹ ਆਪਣੇ ਕੋਲ ਨਵਾਂ ਆਇਆ ਅੱਜ 3055। ਇਹਦਾ ਥੋੜਾ ਚੈੱਕ ਚੁੱਕ ਕੀਤਾ ਸੀਗਾ, ਕਿਉਂਕਿ ਜਦੋਂ ਵੀ ਕੰਪਨੀ ਤੋਂ ਟਰੈਕਟਰ ਆਉਂਦਾ ਆਪਾਂ ਨੂੰ ਇੱਕ ਵਾਰ ਪੂਰੇ ਤਸੱਲੀ ਕਰਨੀ ਪੈਂਦੀ ਆ। ਕੋਈ ਤੇਲ ਵਗੈਰਾ ਸਾਰਾ ਕੁਝ ਚੈੱਕ ਕਰਕੇ ਫੇਰ ਆਪਾਂ ਟਰੈਕਟਰ ਹੈਂਡ ਓਵਰ ਕਰਦੇ ਆ ਆਪਣੇ। ਠੀਕ ਹੈ ਜੀ। ਚਲੋ ਜੀ, ਚੱਲਿਆ ਆਪਣਾ ਇੱਕ ਅੱਜ ਹੋਰ ਇੰਡੋ ਫਾਰਮ 30 60 ਜੀ। ਮੁਬਾਰਕਾਂ ਬਹੁਤ ਬਹੁਤ। ਠੀਕ ਅੰਕਲ ਲੈ ਬਾਈ। ਠੀਕ ਹੈ। ਲੋ ਬਾਈ, ਆਪਾਂ ਪਹੁੰਚ ਗਏ ਸ਼ੰਭੂ ਬੈਰੀਅਲ ਤੇ। ਤੇ ਆ ਉੱਪਰ ਵਾਲਾ ਬਾਈ ਪੌਲਾ ਜਿਹੜਾ ਇੱਧਰ ਰਾਜਪੁਰੇ ਨੂੰ ਜਾਂਦਾ। ਸਟੇਜ ਥੋੜੀ ਜਿਹੀ ਅੱਗੇ ਆ ਜਾ ਕੇ, ਚਾਰ ਪੰਜ ਹੈਗੀ ਆ ਤਕਰੀਬਨ 1.5 ਕਿਲੋਮੀਟਰ ਤੇ ਸਟੇਜ ਬਾਈ। ਤੇ ਬਾਈ ਪੂਰੇ ਵਿੱਚ ਦੇਖੋ ਤੰਬੂ ਲਾਏ ਹੋਏ ਆ, ਪੱਕਾ ਕੰਮ ਹੋਇਆ ਵਾ ਐਨ ਵਿੱਚ ਵਿੱਚ ਕਈ ਜਗ੍ਹਾ ਬਾਈ। ਤੇ ਇੱਧਰ ਨੂੰ ਪਿੱਛੇ ਨੂੰ ਵੀ ਤਕਰੀਬਨ ਬਾਈ 1.5 2 ਕਿਲੋਮੀਟਰ ਤੱਕ ਹੈਗੇ ਆ। ਉਹ ਦੇਖੋ, ਦੇਖ ਸਕਦੇ ਤੁਸੀਂ। ਆਪਾਂ ਇੱਧਰ ਆਏ ਸੀਗੇ ਬਾਈ ਅੱਜ ਟਰੈਕਟਰ ਟਰੂਟਰ ਦੇਖਣ, ਤੇ ਇੱਧਰ ਵੀ ਆਪਾਂ ਉਹ ਅੱਗੇ ਵੀ ਜਾਣਾ ਬਾਈ, ਤੇ ਆਪਾਂ ਥੋੜਾ ਜਿਹਾ ਅੱਗੇ ਜਾਈਏ। ਤੇ ਕੰਮ ਬਾਈ ਪੂਰਾ ਸ਼ਾਂਤਮਈ ਤਰੀਕੇ ਨਾਲ ਆ ਫਿਲਹਾਲ ਤਾਂ। ਦੇਖੋ ਬਾਈ ਦੋਹੇ ਪਾਸੇ ਟਰਾਲੀਆਂ ਲੱਗੀਆਂ ਵੀਆਂ। ਇੱਧਰ ਵੀ ਆ ਰੋਡ ਜਾਣੇ ਵਾਲਾ, ਇੱਧਰ ਰੋਡ ਆਉਣੇ ਵਾਲਾ ਜੀ। ਆ ਥੱਲੇ ਇੱਧਰ ਸਾਹਮਣੇ ਗੋਦਰੇਜ ਫੈਕਟਰੀ ਆ ਗਈ। ਆ ਰੋਡ ਲੰਘ ਗਿਆ ਸਿੱਧਾ ਰਾਜਪੁਰੇ ਨੂੰ, ਆ ਰੋਡ ਲੰਘ ਗਿਆ ਬਾਲੇ ਨੂੰ ਬਾਈ। ਉਹ ਫਿਰਦੇ ਆ ਬਾਈ ਝੰਡੇ ਚੱਕੀ ਨੂੰ, ਦੇਖੋ। ਤੇ ਲੋ ਬਾਈ, ਉਹ ਪਿੱਛੇ ਦੇ ਹੀ ਬ੍ਰਿਜ ਤੇ ਲੈ ਕੇ ਦੇਖੋ, ਆ ਸਾਰੀਆਂ ਟਰਾਲੀਆਂ ਦੇ ਲੋ ਪੱਕੇ ਤੰਬੂ ਲੱਗੇ ਹੋਏ ਆ।
ਉਹਨੇ ਵੀਰੇ ਹੇਠਾਂ ਹੇਠਾਂ ਆਈ ਜਾਈਏ ਨਾਲ ਨਾਲ।
ਲੋ ਜੀ
ਠੀਕ ਹੈ, ਅਸੀਂ ਮੁੜੇ ਆਏ ਹਾਂ, ਜਿੱਥੇ ਧਰਨਾ ਲੱਗਿਆ ਹੋਇਆ। ਹਾਂਜੀ ਹਾਂਜੀ।
ਲੈ ਬਾਈ, ਤਕਰੀਬਨ ਹਜ਼ਾਰਾਂ ਦੀ ਗਿਣਤੀ 'ਚ ਟਰਾਲੀ ਖੜੀ ਆ।
ਨਹੀਂ ਪੂਰੇ ਤੇ ਜਿਹੜਾ ਆਪਣਾ ਇਹ ਇਹ ਸੱਜੇ ਪਾਸੇ ਨੂੰ ਮੁੜਨਾ ਕਿ ਖੱਬੇ ਪਾਸੇ ਨੂੰ ਮੁੜਨਾ ਆਪਾਂ ਨੇ?
ਲੋ ਜੀ।